ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜਿਨ੍ਹਾਂ ਨੇ ਸਾਡੇ ਭਰਾ ਸੰਦੀਪ ਥਾਪਰ ਦੇ, ਸ਼ਿਵ ਸੈਨਾ ਲੀਡਰ ਸੰਦੀਪ ਥਾਪਰ ਦੇ ਉੱਤੇ ਸਿਵਲ ਦੇ ਬਾਹਰ ਹਮਲਾ ਕੀਤਾ, ਸਾਫ਼ ਤੇ ਸਪਸ਼ਟ ਕਹਿਣਾ ਕਿ ਮਾਂ ਦਾ ਦੁੱਧ ਪੀਤਾ।
ਆ ਜਾਓ, ਹੁੰਦੇ ਉਹਨਾਂ ਤੇ ਖੜੇ ਆ ਯਾਰ।
ਸਾਹਮਣੇ ਆਵਾਜ਼ ਮਾਰ ਕੇ ਹਮਲਾ ਕਰੋ। ਅਗਰ ਆਪਣੀ ਮਾਂ ਦਾ ਦੁੱਧ ਪੀਤਾ ਨਿਹੰਗੋ, ਜਿਹੜੇ ਨਿਹੰਗ ਬਾਣੇ ਚ ਜਿਨ੍ਹਾਂ ਨੇ ਸੰਦੀਪ ਥਾਪਰ ਤੇ ਹਮਲਾ ਕੀਤਾ, ਅਗਰ ਆਪਣੀ ਇੱਕ ਮਾਂ ਦਾ ਦੁੱਧ ਪੀਤਾ, ਇੱਕ ਪਿਓ ਦੀ ਔਲਾਦ ਹੋ, ਟਾਈਮ ਦੇ ਕੇ ਬੰਨ੍ਹ ਕੇ ਆਓ।
ਖੜੇ ਆ, ਖੜੇ ਆ, ਖੜੇ ਆ, ਸਾਰੇ ਖੜੇ ਆ, ਜੇ ਅਸੀਂ ਭੱਜਾਂਗੇ।
ਨਹੀਂ ਤਾਂ ਫੇਸਬੁੱਕ ਤੇ ਪਾ ਦੀ ਵੀ ਕੁੱਤੀ ਦੇ ਪੁੱਤਰਾ, ਫੇਸਬੁੱਕ ਤੇ ਪਾ ਦਿਓ। ਹੁਣੀ ਪਾ ਦਿਓ ਭੈਣ ਚੋਦੋ।
ਬਾਕੀ ਖੜੇ ਆ ਡੀਐਮਸੀ ਹੁਣ। ਜੇ ਜਿਹਨੂੰ ਜਿਹਨੂੰ ਹੱਕ ਹੈ ਨਾ, ਭੱਜਦੇ ਨਹੀਂ। ਆ ਖੜੇ ਆ ਸਾਰੇ, ਕਹਿ ਕੇ ਆਓ, ਫਿਰ ਮੰਨੀਏ ਤੁਸੀਂ। ਬਸ, ਨਜਾਇਜ਼ ਪਿਓ ਖੜੇ ਆ ਇੱਥੇ। ਤੁਸੀਂ ਨਜਾਇਜ਼ ਪਿਓ ਦੀ ਔਲਾਦ ਹੋ, ਤਾਂ ਇਦਾਂ ਕਰਦੇ ਹੋ, ਪਿੱਠ ਵਿੱਚੋਂ ਵਾਰ ਮਾਰਦੇ ਹੋ।
ਜੇ ਚਲੋ ਯਾਰ, ਜੇ ਤਾਂ ਦਮ ਹੁੰਦਾ ਤਾਂ ਆਉਂਦੇ ਤੁਸੀਂ।
ਪਿੱਠ ਪਿੱਛੇ ਵਾਰ ਖੋਤੀਆਂ ਝੂਠਾਂ ਜ਼ਮਾਨੇ ਦੀਆਂ।
ਦਮ ਹੁੰਦਾ ਤੁਸੀਂ ਆਂਦੇ।
ਵੀ ਚੌੜੇ ਬਾਜ਼ਾਰ ਭਜਾ ਸੀ, ਹੁਣ ਵੀ ਆਇਓ ਨਹੀਂ।
ਅੱਗੇ ਵੀ ਭੱਜੇ ਜੀ।